ਆ ਗਏ ਹੋਣਗੇ ਹਨਾ?
ਮੇਰਾ ਨਾਂ ਰਘਵੀਰ ਸਿੰਘ ਆ ਜੀ, ਪਿੰਡ ਲੁਹਾਰਾ ਜੀ।
ਰਘਵੀਰ ਜੀ, ਜਿਹੜਾ ਐਕਸੀਡੈਂਟ ਹੋਇਆ ਕਿਵੇਂ ਹੋਇਆ?
ਮਾੜਾ ਪਿੱਛੇ ਰੱਖ ਲੈ ਵੀਰੇ।
ਇਹ ਜੀ ਆ ਗੱਡੀ ਨਾ ਜਾਣੀ ਕਿ ਵੀ ਟਰਾਲੇ ਵਾਲਾ ਪਾਸ ਲੱਗਾ ਸੀ ਕਰਨ, ਮੂਹਰੇ ਇੰਡੀਕੇਟਰ ਲਾ ਕੇ ਕੋਈ ਗੱਡੀ ਖੜਾਈ ਖੜਾ ਸੀਗਾ। ਇਹ ਲੱਗਾ ਸੀਗਾ ਪਾਸ ਕਰਨ। ਜਦੋਂ ਪਾਸ ਕਰਨ ਲੱਗਾ ਤੇ ਮੂਹਰਿਓਂ ਬਲੈਰੋ ਗੱਡੀ ਆਉਂਦੀ ਸੀ ਮਹੰਤਾਂ ਦੀ, ਤੇ ਪਹਿਲਾਂ ਗੱਡੀ ਇਹ ਵੱਜੀ, ਉਸ ਤੋਂ ਬਾਅਦ ਗੱਡੀਆਂ ਮਗਰ ਹੋਰ ਆ ਰਹੀਆਂ ਸੀਗੀਆਂ, ਤਿੰਨੇ ਚਾਰੇ ਮੁੜ ਕੇ ਨੋਵਾ ਇੱਕ ਦੂਜੇ 'ਚ ਹੀ ਵੱਜੀ ਗਈਆਂ ਜੀ।
ਇਹ ਕਿੰਨੇ ਵਜੇ ਦੀ ਘਟਨਾ?
ਇਹ 9 ਵਜੇ ਦੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਜੀ ਸਾਰੀਆਂ ਗੱਡੀਆਂ ਦਾ ਹੀ ਲੱਖ ਲੱਖ ਤੋਂ ਤਾਂ ਹੀ ਆ।
ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਇੱਕ ਮੁੰਡਾ ਜ਼ਖਮੀ ਹੋਇਆ ਜੀ, ਉਹਦੇ ਲੱਤਾਂ ਤੇ ਜਾਣੀ ਕਿ ਵੀ ਸੱਟਾਂ ਜ਼ਿਆਦੇ ਵੱਜੀਆਂ ਹੋਈਆਂ।
ਕਿਹੜੀ ਗੱਡੀ ਵਾਲੇ ਸੀਗੇ?
ਬਲੈਰੋ ਵਾਲੇ ਜੀ, ਬਲੈਰੋ ਵਾਲੇ ਦੇ ਜ਼ਿਆਦੇ ਵੱਜੀਆਂ, ਮਹੰਤ ਲੋਕ ਸੀਗੇ।
ਇਹ ਸਰ ਧੁੰਦ ਜ਼ਿਆਦਾ ਹੋਣ ਕਰਕੇ ਟਰਾਲਾ ਘੋੜਾ ਕ੍ਰਾਸ ਕਰਨ ਲੱਗੇ ਸੀਗੇ, ਜਿਹੜਾ ਮੋਗਾ ਸਾਈਡ ਤੋਂ ਆ ਰਿਹਾ ਸੀ ਤੇ ਅੱਗੋਂ ਮਹਿੰਦਰਾ ਬਲੈਰੋ ਜੋ ਇੱਧਰੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੇ ਸੀ, ਉਹ ਉਹਦੇ 'ਚ ਟਕਰਾਉਣ ਨਾਲ ਐਕਸੀਡੈਂਟ ਹੋਇਆ। ਪਿੱਛੋਂ ਦੋ ਗੱਡੀਆਂ ਆ ਰਹੀਆਂ ਸੀ, ਉਹਨਾਂ ਦੀ ਆਪਸ ਵਿੱਚ ਟੱਕਰ ਹੋ ਗਈ।
ਇਹ ਕਿੰਨੀਆਂ ਗੱਡੀਆਂ ਵੱਜੀਆਂ ਆਪਸ ਵਿੱਚ?
ਇਹ ਟੋਟਲ ਚਾਰ ਗੱਡੀਆਂ ਜੀ।
ਤੇ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਇਹ ਬਲੈਰੋ ਵਾਲੇ ਦੋ ਜ਼ਖਮੀ ਆ ਜੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਇਹ ਕਾਰਨ ਕੀ ਰਿਹਾ ਜੀ ਹਾਦਸੇ ਦਾ?
ਕਾਰਨ ਧੁੰਦ ਜ਼ਿਆਦਾ ਹੋਣ ਕਰਕੇ ਘੋੜੇ ਵਾਲੇ ਸੀ, ਇਹ ਕ੍ਰਾਸ ਕਰਨ ਲੱਗੇ ਸੀਗੇ ਤੇ ਅੱਗੋਂ ਇਹ ਗੱਡੀ ਆ ਗਈ, ਨਹੀਂ ਕੰਟਰੋਲ ਹੋਈ ਇਹਨਾਂ ਤੋਂ। ਜਿਹੜੇ ਆ
ਘੋੜੇ ਵਾਲੇ ਕਿੱਧਰਲੇ ਪਾਸੇ ਜਾ ਰਹੇ ਸੀਗੇ ਜੀ?
ਤੇ ਬਲੈਰੋ ਦੀ ਤੇ ਘੋੜੇ ਦੀ ਆਮਣੇ ਸਾਹਮਣੇ ਟੱਕਰ ਹੋਈ ਇਹਨਾਂ ਦੀ?
ਘੋੜੇ ਵਾਲੇ ਆ ਰਹੇ ਮੋਗਾ ਸਾਈਡ ਵੱਲੋਂ ਜੀ। ਇਹ ਬਸ ਇਹ ਜਿਹੜੇ ਡਰਾਈਵਰ ਸਾਈਡ ਦੀ ਬਾਰੀ ਨਾਲ ਟੱਕਰ ਹੋ ਕੇ ਤੇ ਇੱਧਰ ਥੱਲੇ ਉਤਰ ਗਈ ਗੱਡੀ।
ਜ਼ਖਮੀ ਦੀ ਹਾਲਤ ਕਿਵੇਂ ਹੈ ਜੀ?
ਜ਼ਖਮੀਆਂ ਦੀ ਇੱਕ ਤਾਂ ਥੋੜਾ ਲੱਤ ਵਗੈਰਾ ਦਾ ਫ੍ਰੈਕਚਰ ਜੋ ਸੁਣਿਆ ਵਾ, ਤੇ ਉਹ ਉਹਨਾਂ ਨੂੰ ਹਸਪਤਾਲ ਪਹੁੰਚਾਤਾ ਤੇ ਇੱਕ ਦੀ ਥੋੜਾ ਕਹਿੰਦੇ ਸੀਰੀਅਸ ਆ ਲੱਤ, ਜ਼ਖਮ ਲੱਤ ਵਗੈਰਾ ਟੁੱਟੀ ਆ ਤੇ ਸੱਟਾਂ ਤਾਂ ਦੋਵਾਂ ਨੂੰ ਆ, ਬਾਕੀ ਵੇਖੋ।